ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡੀ ਢਿੱਲਵਾਂ, ਨੇੜੇ ਲੌਂਗੋਵਾਲ ਤੇ ਲੋਹਾ ਖੇੜਾ, ਤਹਿਸੀਲ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਧੂਤੇ ਦੇ ਪਿੰਡ ਪਹੁੰਚੇ ਹੋਏ ਆ। ਕਹਿੰਦੇ ਵੀ ਜਿਹੜਾ ਫਿਲਮਾਂ ਦੀ ਦੁਨੀਆ 'ਚ ਵੀ ਅੱਜ ਕੱਲ੍ਹ ਚੋਬਰ ਛਾਇਆ ਹੋਇਆ, ਹੋਮ ਬਰੀਡ ਆ ਬਾਈ ਦੀ, ਇੱਕ ਦੋ ਕੱਟੀਆਂ ਖਰੀਦੀਆਂ ਹੋਈਆਂ ਨੇ ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੋਹਫੇ ਐ ਮੰਨ ਲਓ ਟੌਪ ਤੋਂ ਟੌਪ ਦੀ ਦਿਖਾ ਦਾਂਗੇ ਤੁਹਾਨੂੰ, ਗੱਬਣਾ ਵੀ ਦਿਖਾ ਦਾਂਗੇ, ਪਹਿਲਣ ਸੂਣ ਵਾਲੀਆਂ ਦੋ ਦੰਦ ਐਮ ਉਨੱਤੀ ਦੀ ਕੱਟੀ ਵੀ ਦਿਖਾ ਦਾਂਗੇ ਤੇ ਇੱਕ ਵੀਹ ਕਿਲੋ ਵਾਲੀ ਤੁਹਾਨੂੰ ਧੋਕੜ ਗੱਬਣ ਵੀ ਦਿਖਾ ਦਾਂਗੇ। ਜਿਵੇਂ ਸਮਰਾਟ ਥੇ ਮੁਕੇਰੀਆਂ ਆ ਗਏ, ਟੌਪ ਟੌਪ ਦੇ ਸੀਮਨ ਦੀਆਂ, ਕਹਿਣ ਦਾ ਭਾਵ ਛੋਟੀਆਂ ਕੱਟੀਆਂ ਤੋਂ ਲਾ ਕੇ ਵੱਡੀਆਂ ਝੋਟੀਆਂ ਮੱਝਾਂ ਤੱਕ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ। ਹੋਰ ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਹਾਂ, ਨਾਮ ਬੋਲ ਦੋ, ਐਡਰੈਸ ਬੋਲ ਦੋ ਤੇ ਫੋਨ ਨੰਬਰ ਬੋਲ ਦਿਓ।
ਬਾਈ ਜੀ, ਨਾਮ ਮੇਰਾ ਦਰਸ਼ਨ ਸਿੰਘ ਹੈ, ਪਿੰਡ ਹੈਗਾ ਪਿੰਡੀ ਢਿੱਲਵਾਂ, ਤਹਿਸੀਲ ਤੇ ਜ਼ਿਲ੍ਹਾ ਸੰਗਰੂਰ, ਨੇੜੇ ਪਿੰਡ ਰਹਿ ਜਾਂਦੇ ਆ ਲੋਹਾ ਖੇੜਾ, ਬੜਬਰ ਤੇ ਲੌਂਗੋਵਾਲ ਜੀ।
ਠੀਕ ਹੈ ਜੀ, ਠੀਕ ਆ ਗੱਲ। ਤੇ ਘਰ ਦੀਆਂ ਨੇ ਸਾਰੀਆਂ ਤਕਰੀਬਨ?
ਹਾਂਜੀ। ਸਾਰੀਆਂ ਘਰ ਦੀ ਬਰੀਡ ਪਾਲੀ ਹੋਈ ਹੈ ਜੀ, ਸੱਤ ਸਾਲ ਹੋ ਗਏ ਸਾਨੂੰ ਬਰੀਡ ਤਿਆਰ ਕਰਦਿਆਂ ਨੂੰ, ਪਰ ਹੌਲੀ ਹੌਲੀ ਬਰੀਡ ਤਿਆਰ ਹੁੰਦੀ ਹੈ।
ਠੀਕ ਆ ਗੱਲ, ਠੀਕ ਆ ਜੀ ਗੱਲ ਆ।
ਹਾਂਜੀ
ਸ਼ੁਰੂਆਤ ਫਿਰ ਗਾਰੀ ਇੱਥੋਂ ਕਰ ਦਿਓ, ਇਹਦੇ ਮਾਰਦੇ ਕੈਮਰਾ ਸਿੰਗਾਂ ਸੁੰਗਾਂ ਤੇ ਬਾਡੀ ਬੂਡੀ ਤੇ। ਇਹ ਦੰਦਾਂ 'ਚ ਕਿਵੇਂ ਆ ਬਾਈ?
ਬਾਈ ਜੀ, ਹਜੇ ਇਹ ਦੋ ਦੰਦ ਆ।
ਦੋ ਦੰਦ।
ਹਾਂਜੀ।
ਗੱਬਣ ਕਿੰਨੇ ਟਾਈਮ ਦੀ ਹੋ ਗਈ?
ਗੱਬਣ ਹੋ ਗਈ ਜਿਹਨੂੰ ਸੱਤਵਾਂ ਮਹੀਨਾ ਲੱਗਿਆ ਹੋਇਆ ਪੀਸੀ ਪੰਜ ਸੌ ਪਚੱਤਰ ਐਚ ਐਲ ਡੀ ਬੀ ਤੋਂ ਜੀ।
ਪੀਸੀ ਪੰਜ ਸੌ ਪਚੱਤਰ ਤੋਂ ਬਾਈ ਕਹਿੰਦਾ ਗੱਬਣਾ ਤੇ ਮਹੀਨਾ ਲੱਗਿਆ ਇਹਨੂੰ ਸੱਤਵਾਂ, ਦੰਦਾਂ 'ਚ ਦੋ ਦੰਦ ਆ। ਕੱਦ ਕੱਟੀ ਬਹੁਤ ਸੋਹਣਾ ਕਰੂ ਤੇ ਆ ਗਈ ਜੈਡ ਬਲੈਕ ਬਿਲਕੁਲ, ਤੇ ਬਾਡੀ ਵਾਲੇ ਪੱਖ ਤੋਂ ਥਣ ਵੀ ਸਿੰਗਲ ਚਾਰਜ ਰੱਖਦੀ ਆ। ਘੁਮਾ ਲਿਆ ਬਾਈ ਉਹਨਾਂ ਨੂੰ ਕਿਰਾ ਨੇੜਿਓਂ ਜੇ ਫੜ ਕੇ ਘੁਮਾ ਦੇ, ਕਿਉਂਕਿ ਘਰੇਲੂ ਪਸ਼ੂ ਨੇ, ਕਈ ਵਾਰੀ ਤੁਹਾਨੂੰ ਪਤਾ ਸਾਡੇ ਵਾਲੇ ਸਮਾਨ ਸਮੂਨ ਤੋਂ ਡਰ ਜਾਂਦੇ ਆ। ਤੇ ਆਪ ਕਿਹੜੇ ਦੀ ਆ ਬਾਈ ਇਹ?
ਆਪ ਇਹ ਸਮਰਾਟ ਥੇ ਮੁਕੇਰੀਆਂ ਦੀ ਹੈ ਜੀ।
ਠੀਕ ਆ ਜੀ,
ਅੱਗੋਂ ਟੀਕਾ ਲੱਗਿਆ ਹੋਇਆ ਇਹਦੇ ਪੀਸੀ ਪੰਜ ਸੌ ਪਚੱਤਰ ਦਾ ਐਚ ਐਲ ਡੀ ਬੀ ਦਾ ਜੀ।
ਪੀਸੀ ਪੰਜ ਸੌ ਪਚੱਤਰ ਤੋਂ ਗੱਬਣਾ ਆਪ ਆ ਗਈ ਬਾਈ ਕਹਿੰਦਾ ਥੇ ਮੁਕੇਰੀਆਂ ਵਾਲੇ ਸਮਰਾਟ ਦੀ ਵੀ, ਜਿਹਦਾ ਐ ਸਮਝ ਲਓ ਵੀ ਜਿਹਦਾ ਸਿੱਕਾ ਚੱਲਦਾ ਰਿਹਾ ਸਮਰਾਟ ਦਾ, ਹੁਣ ਵੀ ਸਮਰਾਟ ਪੂਰੀ ਐਨ ਕਹਿ ਸਕਦੇ ਆਪਾਂ ਕਾਮਯਾਬੀ ਚ ਆ ਬੁੱਲ।
ਬਾਈ ਜੀ ਮੇਲਿਆਂ 'ਚ ਪਾਉਣ ਵਾਲੀ ਕੱਟੀ ਹੈ ਜੀ।
ਤੇ ਇੱਥੇ ਰੋਕ ਲਓ ਜੀ ਮਾੜਾ ਜਿਹਾ। ਪੈਸੇ ਇਹਦੇ ਕਿੰਨੇ ਲਵਾਂਗੇ ਆਪਾਂ ਫਿਰ?
ਇਹਦਾ ਬਾਈ ਜੀ ਫਿਕਸ ਢਾਈ ਲੱਖ ਰੁਪਏ।
ਦੋ ਲੱਖ ਤੇ ਪੰਜਾਹ ਹਜ਼ਾਰ ਰੁਪਏ।
ਹਾਂਜੀ।
ਤੇ ਆਪਣੀ ਡੀਐਨਏ ਵਗੈਰਾ ਦੀ ਗਾਰੰਟੀ ਸਾਰੇ ਕਾਸੇ ਦੀ?
ਸਾਰੇ ਕਾਸੇ ਦੀ ਗਾਰੰਟੀ ਹੋ ਗਈ। ਹਰਿਆਣੇ ਵਾਲੇ ਪਹਿਲਾਂ ਮੇਲਾ ਹੋਇਆ ਸੀ ਕੇਡੀਐਫ ਜੀ, ਉੱਥੇ ਸਾਨੂੰ ਦੋ ਲੱਖ ਚਾਲੀ ਹਜ਼ਾਰ ਰੁਪਏ ਦਿੰਦੇ ਸੀਗੇ, ਉਹਦੇ ਨਾਲੇ ਗੱਭਣ ਨਹੀਂ ਸੀ ਜੀ।
ਠੀਕ ਹੈ ਜੀ, ਖਾਲੀ ਤੇ ਦੋ ਲੱਖ ਚਾਲੀ ਹਜ਼ਾਰ ਉੱਥੇ ਲੱਗ ਗਿਆ ਤੀ ਇਹਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਗੱਭਣ ਕਿੰਨੇ ਮਹੀਨੇ ਦੱਸਿਆ?
ਹੁਣ ਸੱਤਵਾਂ ਮਹੀਨਾ ਲੱਗਿਆ ਹੈ।
ਸੱਤਵਾਂ ਮਹੀਨਾ, ਛੇਆਂ ਦੀ ਹੋ ਕੇ।
ਹਾਂਜੀ ਹਾਂਜੀ।
ਆ ਲੈ ਚੱਲ ਬਈ ਅੰਦਰ ਨੂੰ। ਤੇ ਹੁਣ ਲਿਆ ਦੋ ਨੰਬਰ ਵਾਲੀ ਕੱਟੀ, ਆ ਲੈ ਚੱਲ ਇਹਨੂੰ। ਤੇ ਤੋਹਫੇ ਦਿਖਾ ਦੂੰਗਾ ਬਾਈ ਕੋਲੋਂ, ਇੱਕ ਤੋਂ ਇੱਕ ਟੌਪ ਦਾ ਤੋਹਫਾ ਦਿਖਾ ਦੂੰਗਾ। ਉਹੀ ਗੱਲ ਆ ਵੀ ਚੀਜ਼ ਮਿਲਦੀ ਹੁੰਦੀ ਆ ਸੱਜਣੋ ਪੈਸੇ ਖਰਚ ਕਰਕੇ, ਜਿਹੜੀ ਚੰਗੀ ਚੀਜ਼ ਆ ਉਹਦੇ ਤੇ ਪੈਸੇ ਲਾਉਣੇ ਪੈਂਦੇ ਆ।
ਹੱਕ
ਤੇ ਹੁਣ ਤੁਹਾਨੂੰ ਦੋ ਨੰਬਰ ਵਾਲੀ ਦਿਖਾ ਦੂੰਗਾ, ਐਂ ਲੱਗੀ ਜਾਊਗਾ ਤੁਹਾਨੂੰ ਵੀ ਇੱਕ ਤੋਂ ਇੱਕ, ਇੱਕ ਤੋਂ ਇੱਕ ਟੌਪ ਹੀ ਆਈ ਜਾਊਗੀ। ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਆਪ ਐਮ ਉਨੱਤੀ ਦੀ ਹੈ ਜੀ।
ਸੂਈ ਹੋਈ ਆ?
ਹਾਂਜੀ, ਤਾਜੀ ਹੈ ਜੀ।
ਦੰਦਾਂ 'ਚ ਕਿਵੇਂ ਆ?
ਦੰਦਾਂ 'ਚ ਦੋ ਦੰਦ ਜੀ।
ਦੰਦਾਂ 'ਚ ਦੋ ਦੰਦ ਆ ਤੇ ਆਪ ਐਮ ਉਨੱਤੀ ਦੀ ਤਾਜੀ ਸੂਈ ਆ। ਬੱਚਾ ਕੀ ਆ ਨਾਲ ਇਹਦੇ ਬਾਈ?
ਬੱਚਾ ਇਹਦੇ ਮਗਰ ਡਾਇਮੰਡ ਦਾ ਜੀ,
ਡਾਇਮੰਡ ਦਾ, ਪਿਓਰ ਨੀਲੀ ਦਾ।
ਪਿਓਰ ਨੀਲੀ ਦਾ ਜੀ।
ਆ ਇਹ ਝੋਟੀ ਦੀ ਇੱਕ ਖਾਸੀਅਤ ਆ ਸੱਜਣੋ ਵੀ ਜਿੱਦਾਂ ਦਾ ਤੁਸੀਂ ਇਹਦੇ ਸੀਮਨ ਲਾ ਦੋਗੇ, ਬੱਚਾ ਇਹਨੇ ਉਦਾਂ ਦਾ ਹੀ ਪਾ ਦੇਣਾ। ਜਿਵੇਂ ਬਾਈ ਨੇ ਨੀਲੀ ਦਾ ਸੀਮਨ ਲਵਾਇਆ, ਐਂਡ ਤੇ ਇਹਦਾ ਬੱਚਾ ਵੀ ਦਿਖਾਊਂਗਾ ਮੈਂ। ਤੇ ਝੋਟੀ ਆ ਗਈ ਬਾਡੀ ਵਾਲੀ, ਇਹ ਆ ਗਈ ਐਮ ਉਨੱਤੀ ਦੀ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ?
ਅੱਜ ਇਹਨੂੰ ਹੋ ਗਏ ਜੀ ਚੌਦਾਂ ਦਿਨ ਜੀ।
ਕਿੰਨਾ ਦੁੱਧ ਹਾਜ਼ਰ ਹੈ ਹੁਣ?
ਇਸ ਟਾਈਮ ਬਾਰਾਂ ਕਿਲੋ ਹਾਜ਼ਰ ਹੈ ਜੀ।
ਬਾਰਾਂ ਕਿਲੋ। ਮੈਲੇ ਮੂਲੇ ਚੱਲ ਗਈ?
ਹਾਂਜੀ, ਮਿਲ ਚੱਲੀ ਆ ਰਹੀ ਹੈ ਜੀ, ਹਜੇ ਖੁਰਾਕ ਵੀ ਨਹੀਂ ਪ੍ਰੋਪਰ ਦੇ ਰਹੇ ਇਹਨੂੰ।
ਠੀਕ ਹੈ। ਉਮੀਦ ਹੈਗੀ ਵੀ ਕਿਲੋ ਦੋ ਕਿਲੋ ਵਧਣ ਦੀ?
ਦੇਖੋ ਜੀ, ਸਾਨੂੰ ਇਹਦੀ ਸੋਲਾਂ ਲੀਟਰ ਤੱਕ ਉਮੀਦ ਹੈ ਜੀ, ਸੋਲਾਂ ਇਸ ਵਾਰ ਜਾਊਗੀ ਇਹ ਪਹਿਲਣ ਜੀ।
ਠੀਕ ਠੀਕ ਆ ਗੱਲ ਆ।
ਹਾਂਜੀ,
ਲੈ ਚੱਲ ਬਾਈ ਘੁਮਾ ਕੇ ਆਇਆ ਨੂੰ। ਤੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਹੈਗਾ ਜੀ ਸਵਾ ਦੋ ਲੱਖ ਰੁਪਏ ਜੀ।
ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ,
ਆ ਲੈ ਚੱਲੋ ਇਹਨੂੰ ਤੇ ਇੱਥੋਂ ਦਿਖਾ ਦੀ ਗੈਰੀ, ਉਹ ਆਰਡਰ ਤੇ ਮਾਰਦੀ ਕੈਮਰਾ ਪਛਾਣ ਵਾਲੇ ਪੱਖ ਤੋਂ।
ਇਹਦਾ ਆਰਡਰ ਜੀ ਜਿਵੇਂ ਗਾਵਾਂ ਦਾ ਹੁੰਦਾ, ਕੰਪੈਕਟ ਆਰਡਰ ਹੈ ਜੀ,
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਸਮਾਂ ਹੈਗਾ ਦੁਪਹਿਰ ਦਾ, ਡੰਗ ਤੇ ਨਹੀਂ ਹੈਗੀ ਝੋਟੀ, ਜੱਜਮੈਂਟ ਆ ਜਿਹੜੀ ਉਹ ਹਿਸਾਬ ਨਾਲ ਕਰ ਲਿਓ। ਚੋਣ ਚਵਾਉਣ ਦੀ ਕਿਵੇਂ ਬਾਈ?
ਬਹੁਤ ਠੰਡੀ ਸੀਲ ਜੀ ਐਨ।
ਠੀਕ ਹੈ ਗੱਲ। ਭੇਜ ਦੇ ਅੰਦਰ ਨੂੰ ਤੇ ਹੁਣ ਮੰਗਾ ਲਾ ਤਿੰਨ ਨੰਬਰ ਵਾਲੀ, ਤੇ ਉਦੋਂ ਤੱਕ ਗਹਿਰੀ ਇਹਦੇ ਕੱਟੇ ਤੇ ਮਾਰਦੇ ਕੈਮਰਾ ਓਏ।
ਹਾਂਜੀ
ਪਿਓਰ ਨੀਲੀ ਰਾਵੀ ਦਾ ਆਹੀ ਆ ਬਾਈ ਬੱਚਾ ਇਹਦਾ।
ਹਾਂਜੀ,
ਆ ਆਹ ਕੱਟਾ ਦਿਖਾ ਦੇ ਵੀ ਝੋਟੀ 'ਚ ਖਾਸੀਅਤ ਇੱਕ ਆ ਵੀ ਨੇ ਪਿਓਰ ਨੀਲੀ ਦਾ ਬੱਚਾ ਕੱਢਿਆ। ਇਹ ਕਿਹੜੇ ਡਾਇਮੰਡ ਦਾ ਬਾਈ?
ਡਾਇਮੰਡ ਦਾ ਜੀ।
ਹਰੀ ਕਲੇ ਡਾਇਮੰਡ ਦਾ ਆ।
ਹਾਂਜੀ ਹਾਂਜੀ,
ਤੇ ਹੁਣ ਮਾਰਦੀ ਗਹਿਰੀ ਕੈਮਰਾ ਫਿਰ ਤਿੰਨ ਨੰਬਰ ਵਾਲੀ ਤੇ ਇਹ ਮੱਝਾਂ ਦੇ ਵਿੱਚ ਆ ਗਈ। ਇਹਦਾ ਸੂਆ ਕਿਹੜਾ ਬਾਈ?
ਇਹਦਾ ਇਸ ਵਾਰ ਤੀਜਾ ਜੀ,
ਤੀਜਾ ਸੂਆ। ਇਹਦਾ ਪਤਾ ਕੁਛ?
ਦੂਜੇ ਸੂਆ ਦੂਜਾ ਸੂਆ ਸੂਈ ਹੋਈ, ਤੀਜੇ ਨੂੰ ਤਿਆਰ ਹੈ ਜੀ।
ਤੀਜੇ ਨੂੰ ਗੱਭਣ ਕਿੰਨੇ ਟਾਈਮ ਦੀ ਆ ਜੀ?
ਇਹਨੂੰ ਛੇਵਾਂ ਮਹੀਨਾ ਲੱਗਿਆ ਹੋਇਆ ਜੀ।
ਛੇਵਾਂ ਮਹੀਨਾ। ਦੁੱਧ ਕਿੰਨਾ ਹੁਣ?
ਦੁੱਧ ਇਸ ਟਾਈਮ ਤਾਂ ਜੀ ਨੌ ਦਸ ਲੀਟਰ ਆ, ਪਰ ਵੀਹ ਲੀਟਰ ਦੁੱਧ ਦਿੱਤਾ ਜੀ ਇਹਨੇ
ਫੇਸ ਉਧਰਲੇ ਬੰਨੇ ਨੂੰ ਰਿਹਾ ਕਰੋ, ਉਤਲੇ ਬੰਨੇ ਰਿਹਾ ਕਰੋ, ਇਧਰਲੇ ਬੰਨੇ।
ਜੀ।
ਇਹ ਇੱਥੋਂ ਤਾਜੀ ਦਾ ਬਾਈ ਕਹਿੰਦਾ ਰਿਕਾਰਡ ਇਹਦਾ ਹੈਗਾ ਸੱਜਣੋ ਵੀਹ ਕਿਲੋ ਦਾ। ਛੇਵਾਂ ਮਹੀਨਾ ਲੱਗਿਆ ਬਾਈ ਆ, ਛੇਵਾਂ ਮਹੀਨਾ ਗੱਭਣ ਨੂੰ ਲੱਗਿਆ।
ਹਾਂਜੀ,
ਸਮਾਂ ਦੁਪਹਿਰ ਦਾ, ਜੱਜਮੈਂਟ ਆ ਜਿਹੜੀ ਆਰਡਰ ਦੀ ਉਹ ਹਿਸਾਬ ਨਾਲ ਕਰ ਲਿਓ। ਤੇ ਬੱਚਾ ਵੀ ਆ ਨਾਲੇ ਦੇ ਬਾਈ?
ਬੱਚਾ ਜੀ ਕੱਟੀ ਹੈ ਜੀ ਮਗਰ।
ਠੀਕ ਆ, ਉਹ ਆਪਾਂ ਰੱਖਣੀ ਆ ਫਿਰ।
ਹਾਂਜੀ, ਉਹ ਕੱਟੀ ਰੱਖਾਂਗੇ ਜੀ।
ਹਾਂ ਠੀਕ ਆ ਗੱਲ। ਇੱਥੋਂ ਛੱਡ ਦਿੰਦੇ
ਤੇ ਆਪ ਇਹ ਐਮ ਉਨੱਤੀ ਦੀ ਹੈ ਤੇ ਟੀਕਾ ਲੱਗਿਆ ਹੈ ਜੀ ਸੱਤਰ ਪੰਜ ਸਤੱਤਰ ਦਾ ਜੀ।
ਸੱਤਰ ਪੰਜ ਸਤੱਤਰ ਤੋਂ ਗੱਭਣ, ਆਪ ਆ ਗਈ ਐਮ ਉਨੱਤੀ ਦੀ।
ਹਾਂਜੀ, ਐਮ ਉਨੱਤੀ ਦੀ ਜੀ।
ਡੰਗ ਦੋ ਡੰਗ ਚਵਾ ਦਾਂਗੇ ਆਪਾਂ।
ਹਾਂਜੀ ਹਾਂਜੀ, ਚਾਹੇ ਚਾਰ ਡੰਗ ਚੋਵੋ ਜੀ।
ਠੀਕ ਆ ਗੱਲ। ਬੰਦ ਹੋ ਜੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਹੈਗਾ ਜੀ ਡੇਢ ਲੱਖ ਜੀ।
ਡੇਢ ਲੱਖ ਦੀ ਆਪਾਂ ਦੇ ਦਾਂਗੇ। ਇੱਕ ਬੇਨਤੀ ਹੋਰ ਕਰੂੰਗਾ ਵੀ ਜਿਹੜੀ ਚੈੱਕ ਪਾਸ ਹੈ, ਚੈੱਕ ਪਾਸ ਬਾਈ ਦੇ ਘਰੇ ਕਰਾ ਕੇ ਲੈ ਜਿਓ, ਤੇ ਜਿਹੜਾ ਦੁੱਧ ਆ ਦੁੱਧ ਵੀ ਬਾਈ ਦੇ ਘਰੇ ਨੋਟ ਕਰਕੇ ਲੈ ਜਿਓ।
ਲਵੇ ਤਾਂ ਹੋ ਜਾਏ ਨਾ।
ਤੇ ਇਦੋਂ ਬਾਅਦ ਤੁਹਾਨੂੰ ਕੱਟੀਆਂ ਦਿਖਾਵਾਂਗੇ ਟੌਪ ਟੌਪ ਦੀਆਂ। ਇਹ ਕਿਹੜੇ ਦੀ ਆ ਗਈ ਬਾਈ?
ਇਹ ਆਪ ਐਮ ਉਨੱਤੀ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਐਮ ਉਨੱਤੀ ਇਹ ਵਰਤਿਆ ਵਾਲਾ ਫਿਰ ਹੈ।
ਜਿਆਦਾ ਐਚ ਐਲ ਡੀ ਵੀ ਫਿਰ ਰਿਕਾਰਡ ਸੀ ਨੇ ਸੱਤਰ ਪੰਜ ਸਤੱਤਰ ਐਮ ਉਨੱਤੀ ਜੀ।
ਠੀਕ ਹੈ ਗੱਲ।
ਹਾਂਜੀ, ਕਿਉਂਕਿ ਪ੍ਰਾਈਵੇਟ ਬੁੱਲਾਂ ਦਾ ਬੂਸਟ ਕਰਕੇ ਨਾ ਜੀ ਇੰਨਾ ਯਕੀਨ ਨਹੀਂ ਸੀਗਾ।
ਇਹ ਸੱਜਣ ਦੀ ਖਾਸੀਅਤ ਹੈ ਇੱਕ ਗੈਰੀ, ਉਹ ਸੀਮਨ ਨੇ ਉਹੀ ਵਰਤੇ ਨੇ ਜਿਹੜਾ ਦੀ ਬਾਹਲੀ ਚੜਾਈ ਰਹੀ ਹੈ, ਜਿਵੇਂ ਗੁੱਗੂ ਗਿੱਲ ਦੀ ਹੁੰਦੀ ਸੀ ਫਿਲਮਾਂ 'ਚ, ਸੀਮਨ ਉਹੀ ਵਰਤਿਆ।
ਹਾਂਜੀ,
ਇਹਦੀ ਉਮਰ ਕਿੰਨੀ ਕਾ, ਦੰਦਾਂ 'ਚ ਕਿਵੇਂ ਬਾਈ?
ਇਹ ਦੰਦਾਂ 'ਚ ਹੈਗੀ ਹੈ ਜੀ ਚਾਰ ਦੰਦ।
ਚਾਰ ਦੰਦ।
ਹਾਂਜੀ,
ਆਪ ਐਮ ਉਨੱਤੀ ਦੀ। ਗੱਭਣ ਕਿੰਨੇ ਟਾਈਮ ਦੀ ਆ?
ਇਹਨੂੰ ਅੱਠਵਾਂ ਮਹੀਨਾ ਲੱਗਿਆ ਹੋਇਆ ਜੀ।
ਅੱਠਵਾਂ ਮਹੀਨਾ ਚੱਲਦਾ, ਸੱਤਾਂ ਦੀ ਹੋ ਗਈ।
ਨਹੀਂ ਜੀ, ਇਹ ਮੰਨ ਕੇ ਚਲੋ ਵੀ ਸਵਾ ਕੁ ਦੋ ਮਹੀਨੇ ਰਹਿ ਗਏ ਨੇ ਸੂਣ ਦੇ।
ਠੀਕ ਆ ਜੀ।
ਹਾਂ, ਤੁਸੀਂ ਕਿਵੇਂ ਮਰਜ਼ੀ ਸਮਝ ਲਓ।
ਸਵਾ ਕੁ ਦੋ ਮਹੀਨੇ ਬਾਈ ਕਹਿੰਦਾ ਪੈਂਡਿੰਗ ਨੇ, ਉਹੀ ਤਕਰੀਬਨ ਆਈਡੀਆ ਜਿਹਾ ਲਾ ਕੇ ਇੰਨੇ ਕੁ ਟਾਈਮ ਦੀ ਇਹ ਬਣਦੀ ਆ। ਤੇ ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਫਿਰ?
ਇਹਦੇ ਵੀਰੇ ਲਵਾਂਗੇ ਪੂਰਾ ਇੱਕ ਲੱਖ ਰੁਪਏ।
ਪੂਰਾ ਇੱਕ ਲੱਖ।
ਹਾਂਜੀ।
ਛੱਡਾਂਗੇ ਦੋ ਚਾਰ ਦਾ ਜੋ
ਹਾਂ ਚਲੋ, ਉਹ ਤਾਂ ਮਾਨ ਸਨਮਾਨ ਤਾਂ ਹੋਊਗਾ ਜੀ।
ਆ ਐ ਤਾਂ ਜਿਹੜੇ ਵੱਡੇ ਰੇਟ ਨੇ, ਇਹੀ ਗੱਲ ਨਹੀਂ, ਉਹਨਾਂ ਚ ਪੰਜ ਵੀ ਕਰਾ ਦਾਂਗੇ ਮਾਫੀ ਬਾਈ ਤੋਂ। ਪਰ ਉਹੀ ਗੱਲ ਆ ਵੀ ਚੀਜ਼ਾਂ ਸੱਜਣੋਂ ਬਰੀਡ ਦੀਆਂ ਮਿਲਣੀਆਂ, ਜਿਵੇਂ ਭਰਾ ਕਹਿੰਦੇ ਹੁੰਦੇ ਨਾ ਵੀ ਆਪਾਂ ਨੂੰ ਕੁਆਲਿਟੀ ਚਾਹੀਦੀ ਆ। ਕੁਆਲਿਟੀ ਜਿੱਥੇ ਵੀ ਲੈਣ ਜਾਓਗੇ, ਮੇਰਾ ਖਿਆਲ ਆ ਕੁਆਲਿਟੀ ਦਾ ਮੁੱਲ ਤੁਹਾਨੂੰ ਚੰਗਾ ਭਰਨਾ ਪਊਗਾ।
ਜੀ।
ਆ ਲੈ ਚੱਲ ਬਈ ਅੰਦਰ ਨੂੰ ਇਹਨੂੰ, ਤੇ ਹੁਣ ਲਿਆ ਅਗਲੇ ਨੰਬਰ ਵਾਲੀ।
ਬਾਕੀ ਬਾਈ ਜੀ ਸੱਤ ਸਾਲ ਹੋ ਗਏ ਬਰੀਡ ਤਿਆਰ ਕਰਦੇ ਨੂੰ, ਹੌਲੀ ਹੌਲੀ ਤੁਹਾਨੂੰ ਪਤਾ ਮਸਾਂ ਬਣਦੀ ਹੈ ਜੀ।
ਠੀਕ ਆ ਗੱਲ, ਉਹੀ ਗੱਲ ਆ ਵੀ ਆਹ ਆਹ ਕੱਟੀ ਤੇ ਮਾਰ ਗਿਆ ਰੀ ਸਿੰਘਾਂ ਦੇ ਕੈਮਰਾ।
ਹਾਂਜੀ
ਰੋਕੀ ਬਾਈ, ਉਹਨਾਂ ਨੂੰ ਫੇਸ ਕਰਾ, ਇੱਥੇ ਰੋਕ ਲਾ। ਇਹਦਾ ਇਹਦਾ ਸਿੰਘ ਦਿਖਾ, ਇਹਦੇ ਨਾਲ ਦੇ ਸਿੰਘਾਂ ਦੇ ਡਿਜ਼ਾਈਨ ਵਾਲੀ ਨਾ ਸੁਖਬੀਰ ਦਾਂਡੇ ਕੋਲੇ ਹੁੰਦੀ ਤੇ ਆਪਣੇ ਮਿੱਤਰ ਕੋਲੇ ਸਰਪੰਚਣੀ ਝੋਟੀ ਬਾਈ, ਇਹ ਬੜਾ ਦੁੱਧ ਕੱਢਿਆ, ਆਹੀ ਡਿਜ਼ਾਈਨ ਸਿੰਘਾਂ ਦਾ ਸੀ।
ਜੀ। ਹਾਂਜੀ
ਹੁਣ ਕਈ ਭਰਾ ਕਮੈਂਟ ਕਰਨਗੇ ਵੀ ਦੁੱਧ ਕਿਹੜਾ ਸਿੰਘਾਂ ਨੇ ਦੇਣਾ ਹੁੰਦਾ, ਪਰ ਯਾਰ ਕੁਆਲਿਟੀ ਹੁੰਦੀ ਆ ਹਨਾ ਚੀਜ਼ 'ਚ।
ਬਿਲਕੁਲ ਬਿਲਕੁਲ ਜੀ।
ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਵੀ ਸਮਰਾਟ ਦੀ ਹੈ ਜੀ।
ਸਮਰਾਟ ਦੀ।
ਹਾਂਜੀ ਹਾਂਜੀ।
ਖਜ਼ਾਨਾ ਚੰਗਾ ਲਈ ਬੈਠਾ ਨਾ। ਇਹਦੀ ਉਮਰ ਕਿੰਨੀ ਆ?
ਇਹ ਆਪਣੀ ਹੈਗੀ ਹੈ ਚੌਕ ਦੇ ਆਹ ਦੂਜੇ ਦੰਦ ਚੱਕ ਰਹੀ ਹੈ ਜੀ ਇਹ।
ਦੁੱਗ ਦੇ ਚੱਕਦੀ ਆ।
ਹਾਂਜੀ।
ਗੱਬਣ ਹੈਗੀ ਆ?
ਨਹੀਂ, ਗੱਭਣ ਨਹੀਂ ਹੈਗੀ ਜੀ, ਹੀਟ 'ਚ ਆਈ ਹੈ, ਮਿਸ ਕਰਵਾਤੀ ਸੀ, ਪਰ ਹੁਣ ਕਰਵਾਵਾਂਗੇ ਕਿਉਂਕਿ ਮੌਸਮ ਸਹੀ ਨਹੀਂ ਸੀਗਾ ਪਹਿਲਾਂ ਜੀ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਜਿਹੜੇ ਜਿਹੜੇ ਸੀਮਨ ਦੀ ਆਪਾਂ ਦੱਸਾਂਗੇ ਬਾਈ, ਹੁਣ ਕਈ ਭਰਾ ਕਮੈਂਟ ਕਰਨਗੇ ਵੀ ਯਾਰ ਬਾਈ ਨੇ ਤਾਂ ਟੌਪ ਤੋਂ ਟੌਪ ਹੀ ਗਿਣਿਆ, ਤੇ ਵੀ ਆਪਾਂ ਗਾਰੰਟੀ ਦੇ ਦਿਆਂਗੇ ਉਹ ਚੀਜ਼ ਦੀ।
ਹਾਂਜੀ ਬਾਈ ਜੀ, ਗਾਰੰਟੀ ਵੀ ਦੇਵਾਂਗੇ। ਸਾਡੇ ਕੋਲ ਇੱਕ ਨਗ ਨਹੀਂ ਹੈਗਾ ਜੀ ਉਹਦਾ, ਸਾਡੇ ਕੋਲੇ ਦੋ ਦੋ ਚਾਰ ਚਾਰ ਨਗ ਨੇ ਉਸ ਸਿਮਨ ਦੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹੱਥ ਘੁਮਾ ਦਿਓ ਐ ਨੂੰ ਤੇਰਾ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰਹੂਗਾ ਜੀ ਅੜਤਾਲੀ ਹਜ਼ਾਰ ਰੁਪਏ ਫਿਕਸ ਜੀ।
ਇਹ ਅੜਤਾਲੀ ਦੀ ਦੇ ਦਿਆਂਗੇ।
ਹਾਂਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਸੱਜਣੋਂ ਅੜਤਾਲੀ ਹਜ਼ਾਰ ਦੀ। ਇਹ ਆ ਗਈ ਥੇ ਮੁਕੇਰੀਆਂ ਵਾਲੇ ਸਮਰਾਟ ਦੀ। ਉਹੀ ਗੱਲ ਆ ਵੀ ਜਿੰਨੀਆਂ ਕੁ ਦਿਖਾਊਂਗਾ ਟੌਪ ਤੋਂ ਟੌਪ ਹੀ ਦਿਖਾਵਾਂਗੇ, ਇੱਕ ਤੋਂ ਇੱਕ। ਜਿਵੇਂ ਅਕਸਰ ਤੁਸੀਂ ਗਾਣੇ ਸੁਣਦੇ ਹੁੰਦੇ ਮੂਸੇ ਵਾਲੇ ਦੇ ਵੀ ਅਗਲਾ ਅੰਤਰਾ ਉਦੂ ਸਿਰਾ, ਅਗਲਾ ਉਦੂ ਸਿਰਾ, ਉਹ ਸਿਸਟਮ ਹੀ ਹੋਊਗਾ।
ਲਿਆ ਬਈ।
ਤੇ ਹੁਣ ਬਾਈ ਲਿਆ ਅਗਲੇ ਨੰਬਰ ਵਾਲੀ। ਇਹ ਤੁਹਾਨੂੰ ਬਿਊਟੀ 'ਚ ਵੀ ਫੁੱਲ ਮਿਲਣਗੀਆਂ ਤੇ ਮਿਲਕ ਵਾਲੀ ਲਾਈਨ 'ਚ ਤਾਂ ਇਹ ਆਏ ਗਈਆਂ, ਕਿਉਂਕਿ ਜਦੋਂ ਇਹਨਾਂ ਦੇ ਰਿਕਾਰਡ ਹੀ ਤਕੜੇ ਆ ਗਏ। ਇਹ ਕਿਹੜੇ ਦੀ ਆ ਬਾਈ?
ਇਹ ਅਮਨਤੀ ਦੀ ਜੀ।
ਐਮ ਉਨੱਤੀ ਦੀ।
ਹਾਂਜੀ
ਐਮ ਉਨੱਤੀ ਤੇ ਸਮਰਾਟ ਬੜਾ ਪਸੰਦ ਆਇਆ ਤੇਰੇ ਹਨਾ।
ਹਾਂਜੀ ਹਾਂ, ਸੱਤਰ ਪੰਜ ਸਤੱਤਰ ਹੈ, ਚਲੋ ਤਿਆਰ ਹੋਈ ਜਾਂਦੀ ਨੇ ਜੀ ਅਜੇ।
ਠੀਕ ਆ ਗੱਲ। ਐ ਤੇਰੇ ਵਾਲੇ ਬੰਨੀ ਘੁਮਾ ਦੇ ਇੱਥੋਂ।
ਹਾਂਜੀ।
ਇਹਦੀ ਉਮਰ ਕਿੰਨੀ ਕਾ ਦੰਦਾਂ 'ਚ?
ਇਹਦੀ ਉਮਰਾਂ ਦੇ ਵਿੱਚ ਆਪਣਾ ਹੈਗੀ ਹੈ ਜੀ ਹੁਣ ਦੋ ਦੰਦ ਹੈ ਜੀ ਇਹ।
ਦੋ ਦੰਦ।
ਹਾਂਜੀ।
ਗੱਬਣ ਕਿੰਨੇ ਟਾਈਮ ਦੀ ਆ ਬਾਈ?
ਗੱਬਣ ਬਾਈ ਜੀ ਇਹਨੂੰ ਪੰਜਾਹ ਦਿਨ ਹੋ ਗਏ ਅੱਜ, ਪਚਵੰਜਾ ਦਿਨ ਹੋ ਗਏ ਟੀਕਾ ਭਰਾਏ ਨੂੰ, ਪਰ ਚੈੱਕ ਅਸੀਂ ਪਾਸ ਹੀ ਕਰਵਾਈ ਨਹੀਂ।
ਚੈੱਕ ਪਾਸ ਹੋ ਜਾਂਦੀ ਆ ਪੰਜਾਹ। ਠੀਕ ਹੈ।
ਜੋ ਵੀ ਵੀਰ ਆਊਗਾ ਕਰਵਾ ਕੇ, ਚਲੋ ਜੇ ਹੋਊਗੀ ਤਾਂ ਕਹਿ ਕੇ ਦੇਵਾਂਗੇ ਆਪਾਂ ਵੀ ਚੈੱਕ ਪਾਸ।
ਹਾਂ, ਜੇ ਹੋਈ ਤਾਂ ਚੈੱਕ ਪਾਸ ਤਾਂ ਤਾਂ ਇਹਦੇ ਪੈਸੇ ਉਦਾਂ ਦੇ ਲਏ ਜਾਣਗੇ, ਤੇ ਜੇ ਹੋਈ ਸੱਜਣੋਂ ਖਾਲੀ ਤਾਂ ਮਾਫੀ ਸ਼ਾਫੀ ਜੀ ਫਿਰ ਵਿੱਚੋਂ ਉਦਾਂ ਦੀ ਕਰ ਦੂਗਾ ਬਾਈ।
ਹਾਂਜੀ,
ਤੇ
ਕਿਉਂਕਿ ਅਸੀਂ ਦੋ ਮਹੀਨੇ ਤੋਂ ਘੱਟ ਚੈੱਕ ਕਰਾਉਂਦੇ ਨਹੀਂ ਜੀ।
ਠੀਕ ਹੈ ਗੱਲ, ਤਕਰੀਬਨ ਹੋਏ ਜਾਂਦੇ ਆ ਪੰਜਾਹ ਪਚਵੰਜਾ ਦਿਨਾਂ ਦੀ।
ਹਾਂਜੀ ਹਾਂ, ਹੋ ਤਾਂ ਜਾਂਦੀ ਹੈ ਪਰ ਥੋੜਾ ਜਿਹਾ।
ਗੱਬਣ ਕਿਹੜੇ ਤੋਂ ਆ ਬਾਈ ਇਹ?
ਇਹ ਹੈਗੀ ਜੀ ਆਪਣੇ ਸਿਧਾਣੀ ਵਾਲਾ ਬੁੱਲ ਹੈ ਜੀ।
ਉਹ ਤੋਂ ਗੱਭਣ ਹੈ ਜੀ।
ਕਿੱਥੇ ਵਾਲਾ ਜੀ?
ਸਦਾਣੀ, ਸਦਾਣੀ ਹਰਿਆਣੇ 'ਚ ਜੀ।
ਗਾਂਧੀ ਤਾਂ ਨਹੀਂ ਕਿਤੇ?
ਨਹੀਂ, ਸਦਾਣੀ ਜੀ।
ਠੀਕ ਹੈ ਗੱਲ।
ਹਾਂਜੀ।
ਅੱਛਾ, ਨਾਮ ਸਧਾਣੀ ਆ।
ਹਾਂਜੀ, ਬੁੱਲ ਦਾ ਨਾਮ ਸਦਾਣੀ ਹੈ ਜੀ।
ਮਹਾ ਪਿੰਡ ਵੀ ਆ ਸਧਾਣੀ।
ਪਿੰਡ ਵੀ ਸਦਾਣੀ ਹੈ ਜੀ, ਬੁੱਲ ਦਾ ਨਾਮ ਵੀ ਸਦਾਣੀ ਹੈ ਜੀ।
ਠੀਕ ਹੈ ਗੱਲ ਆ।
ਹਾਂਜੀ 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 ਮਾਂ ਦਾ ਸਤਾਈ ਲੀਟਰ ਦੁੱਧ ਹੈ ਜੀ ਉਹਦਾ।
ਚੰਗੇ ਰਿਕਾਰਡ ਵਾਲਾ। ਇਹਦੇ ਪੈਸੇ ਫਿਰ ਕਿਵੇਂ ਕਰਾਂਗੇ ਹੁਣ? ਐਂ ਦੱਸਾਂਗੇ ਕਿ ਕਿਵੇਂ ਗੱਬਣ ਤੇ
ਇਹਦਾ ਜੀ ਆਪਾਂ ਇੱਕ ਲੱਖ ਰੁਪਈਆ ਜੀ ਇਹਦਾ ਵੀ ਪੂਰਾ ਜੀ।
ਪੂਰਾ? ਜੇ ਖਾਲੀ ਖੁੱਲੀ ਬਾਈ ਚਾਂਸ, ਮੈਂ ਤਾਂ ਕਹਿੰਦਾ ਗੱਬਣ ਹੀ ਨਿਕਲੂ।
ਨਹੀਂ, ਗੱਬਣੀ ਕਿਉਂਕਿ ਅਸੀਂ ਪੂਰਾ ਮਿਨਰਲ ਮਿਕਸਚਰ ਦੇ ਕੇ ਜੀ, ਪ੍ਰੋਪਰ ਡਾਈਟ, ਫਿਰ ਆਪਾਂ ਟੀਕਾ ਭਰਾਉਣਾ।
ਠੀਕ ਹੈ ਜੀ, ਠੀਕ ਹੈ ਗੱਲ।
ਅੱਜ ਤੱਕ ਆਪਣੀ ਕੱਟੀ ਜਿਹੜੀ ਟੀਕਾ ਭਰਾਤਾ ਜੀ ਹਿੱਲੀ ਨਹੀਂ।
ਹਾਂ ਚਲੋ ਫਿਰ ਉਹ ਉਦਾਂ ਦੀ ਹੋ ਜੂ ਗੱਲਬਾਤ।
ਹਾਂਜੀ ਹਾਂਜੀ।
ਆ ਲੈ ਚੱਲ ਬਾਈ ਅੰਦਰ ਨੂੰ। ਤੇ ਹੁਣ ਤੁਹਾਨੂੰ ਤੋਹਫੇ ਤਿੰਨ ਚਾਰ ਛੋਟੀਆਂ ਕੱਟੀਆਂ ਦੇ ਦਿਖਾਵਾਂਗੇ ਇਦੂ ਬਾਅਦ, ਕਿਉਂਕਿ ਜਾਨਵਰ ਘਰੇਲੂ ਨੇ, ਉਹਦੇ ਕਰਕੇ ਥੋੜਾ ਉੱਪਰਾਪਣ ਜਾਂ ਮੰਨ ਜਾਂਦੇ ਆ ਜ਼ਰੂਰ।
ਮਗਰ ਹੱਥ ਮਗਰ ਮਗਰ ਡੰਡਾ ਰੱਖਣਾ ਹੱਥ 'ਚ।
ਉਹ ਐਡਜਸਟਮੈਂਟ ਸੱਜਣੋਂ ਤੁਸੀਂ ਕਰ ਲਿਓ, ਪਰ ਜਿਹੜੇ ਜਾਨਵਰ ਨੇ ਯਾਰ, ਜਾਨਵਰ ਬਾਹਲੀ ਟੌਪ ਦੀ ਕੁਆਲਿਟੀ ਦੇ ਨੇ। ਇੱਥੇ ਰੋਕ ਲਾ ਬਾਈ, ਇੱਥੋਂ ਮਾਰ ਗਿਆ ਰੀ, ਇੱਥੋਂ ਦਿਖਾਓ ਫੇਸ ਕੁਆਲਿਟੀ ਕਰਕੇ ਵੀ। ਆ ਲੈ ਆ ਬਾਈ, ਬੋਝ ਕੇ ਨੇੜਿਓਂ ਫੜ ਲੈ ਇਹਨੂੰ, ਕਿਉਂਕਿ ਨਵਾਂ ਹਾਣਾ ਨਾ ਜੋਰਾ ਥੋੜਾ ਜਿਹਾ ਭੱਜੂਗੀ।
ਹਾਂਜੀ।
ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਜੀ ਐਮ ਇਕਵੰਜਾ ਦੀ ਹੈ।
ਐਮ ਇਕਵੰਜਾ ਦੀ।
ਹਾਂਜੀ
ਇਹ ਫਿਰ ਜਿਹੜੇ ਆਪਾਂ ਸੀਮਨ ਇਹ ਐਮ ਉਨੱਤੀ ਐਮ ਇਕਵੰਜਾ ਵਰਤੇ ਆ, ਫਿਰ ਆਪਾਂ ਇਹ ਉੱਥੋਂ ਲਿਆਂਦੇ ਆ ਜਾ ਕੇ?
ਹਾਂਜੀ। ਉੱਥੋਂ ਸਰ ਆਪਾਂ ਕੁਛ ਤਾਂ ਆਪ ਵੀ ਲਿਆਂਦੇ ਆ ਜੀ, ਕੁਛ ਆਪਣੇ ਜਿਹੜੇ ਵਿਸ਼ਵਾਸ ਪਾਤਰ ਡਾਕਟਰ ਨੇ ਜੀ, ਉਹਨਾਂ ਤੋਂ ਆਪਾਂ ਹਾਇਰ ਕੀਤੇ ਆ ਜੀ।
ਠੀਕ ਆ ਜੀ, ਠੀਕ ਆ, ਠੀਕ ਆ ਗੱਲ ਆ,
ਜਿਵੇਂ ਸੱਤਰ ਪੰਜ ਸਤੱਤਰ ਦਾ ਜੀ, ਕਈ ਬਲੈਕ 'ਚ ਵੀ ਲੈਣੇ ਪੈ ਗਏ ਜੀ, ਬਹੁਤ ਹਾਈ ਰੇਟ ਤੇ।
ਠੀਕ ਆ ਗੱਲ ਆ, ਠੀਕ ਆ ਗੱਲ ਆ।
ਹਾਂਜੀ।
ਇਹਦੀ ਉਮਰ ਕਿੰਨੀ ਆ?
ਉਮਰ ਇਹ ਤਾਂ ਖੀਰੀ ਹੈ ਜੀ, ਅਜੇ ਪੌਣੇ ਦੋ ਸਾਲ ਦੀ ਹੈ ਜੀ।
ਦੋ ਸਾਲ ਦੀ ਉਮਰ।
ਦੋ ਹੀਟਾਂ ਮਿਸ ਕਰਵਾਤੀਆਂ ਇਹਦੀਆਂ ਜੀ, ਕਿਉਂਕਿ ਹਜੇ ਵੀ ਦੋ ਸਾਲ ਤੱਕ ਨਹੀਂ ਟੀਕਾ ਭਰਾਉਂਦੇ।
ਉਮਰ ਹੁਣ ਕਿੰਨੀ ਆ? ਪੌਣੇ ਦੋ ਸਾਲ, ਪੌਣੇ ਦੋ ਸਾਲ ਦੀ ਆ ਗਈ।
ਪੌਣੇ ਦੋ ਸਾਲ। ਹਾਂਜੀ ਹਾਂਜੀ।
ਆ ਲੈ ਚਲੋ ਬਾਈ, ਲੈ ਚਲੋ, ਕੋਈ ਗੱਲ ਨਹੀਂ। ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਹੈਗਾ ਪਝੱਤਰ ਹਜ਼ਾਰ ਰੁਪਏ ਜੀ ਫਿਕਸ।
ਹੈ ਜੀ, ਕਿਹੜੇ ਸੀਮਨ ਦੀ ਆ ਇਹ?
ਪਝੱਤਰ ਜੀ, ਐਚ ਐਮ ਇਕਵੰਜਾ ਦੀ ਜੀ।
ਐਮ ਇਕਵੰਜਾ ਦੀ। ਇਹਦਾ ਬਾਈ ਕਹਿੰਦਾ ਲੈਣਾ ਤੇ ਲੈਣਾ ਪਚੱਤਰ ਹਜ਼ਾਰ ਰੁਪਈਆ, ਤੇ ਮਾਫੀ ਸ਼ਾਫੀ ਉਹਨਾਂ 'ਚ ਹੋ ਜੂ, ਇਹੀ ਜੀ ਗੱਲ ਨਹੀਂ। ਪਰ ਚੀਜ਼ਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਤੋਹਫੇ ਦਿਖਾ ਦੂੰਗਾ। ਨੇੜਿਓਂ ਫੜ ਲਓ ਜੀ, ਥੋੜਾ ਜਿਹਾ ਨੇੜਿਓਂ ਬੋਚ ਕੇ ਲਿਆ, ਕਿਉਂਕਿ ਪਸ਼ੂ ਜ਼ਿਆਦਾ ਤੋਰਾ ਫੇਰਾ ਕਦੀ ਕੀਤਾ ਨਹੀਂ। ਇਹ ਕਿਹੜੇ ਸੀਮਨ ਦੀ ਆ ਬਾਈ? ਇਹ ਕਿਹੜੇ?
ਇਹ ਇਹ ਸਰ ਹੈਗੀ ਆ,
ਕਮਾਲ ਕਮਾਲ ਕਮਾਲ। ਇਹ ਕਿਹੜੇ ਦੀ ਆ ਗਈ?
ਇਹ ਸਰ ਐਮ ਚਾਰ ਸੌ ਛਿਆਹਠ ਦੀ ਹੈ ਜੀ।
ਐਮ ਚਾਰ ਸੌ ਛਿਆਹਠ ਦੀ।
ਹਾਂਜੀ।
ਇਹਦੀ ਉਮਰ ਕਿੰਨੀ ਆ ਬਾਈ?
ਇਹਦੀ ਉਮਰ ਹੈਗੀ ਹੈ ਜੀ ਤਕਰੀਬਨ ਹਜੇ ਖੀਰਿਆਂ ਦੇ ਵਿੱਚ ਹੀ ਹੈ ਜੀ, ਡੇਢ ਸਾਲ ਹੈ ਜੀ।
ਇੱਥੇ ਖੜਾ ਲਓ। ਡੇਢ ਕੁ ਸਾਲ ਆ।
ਹਾਂਜੀ
ਇਹ ਹਜੇ ਬੋਲੂਗੀ ਜਾ ਕੇ ਅੱਗੇ, ਇਹਦੀ ਉਮਰ ਛੋਟੀ ਆ, ਪਰ ਕੁਆਲਿਟੀ ਬਹੁਤ ਚੰਗੀ ਆ ਕੱਲੇ ਕੱਲੇ ਜਾਨਵਰ 'ਚ।
ਹਾਂਜੀ
ਉਹੀ ਗੱਲ ਆ, ਓਵਰ ਫੈਟ ਨਹੀਂ ਹੈਗਾ ਕੋਈ ਵੀ, ਫਿੱਟ ਫਿੱਟ ਜੇ ਮਿਲਣਗੇ ਤੁਹਾਨੂੰ।
ਹਾਂਜੀ ਜੀ।
ਤੇ ਇੱਥੇ ਖੜਾ ਲਓ ਜੀ ਮਾੜਾ ਜਿਹਾ। ਹਾਂ, ਇੱਥੋਂ ਦਿਖਾ ਦੀ ਕਰੀ, ਘੁਮਾ ਲਾ ਬਾਈ ਐ ਨੂੰ ਮਾੜਾ ਜਿਹਾ। ਇੱਥੋਂ ਕੱਦ ਕਾਠ ਦਾ ਆਈਡੀਆ ਕਰ ਲਿਓ ਤੇ ਲੰਬਾਈ ਦਾ ਕਰ ਲਿਓ, ਜਿਹੜੇ ਹਿਸਾਬ ਨਾਲ ਇਹਦੀ ਉਮਰ ਆ। ਝੋਟੀ ਨੇ ਲੰਬੀ ਬਹੁਤ ਹੋਣਾ ਤੇ ਕੱਦ ਕਾਠ ਬਹੁਤ ਸੋਹਣਾ ਬਣਾਉਣਾ ਜਾ ਕੇ। ਆ ਲੈ ਚੱਲ ਬਾਈ ਅੰਦਰ ਨੂੰ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਹੂਗਾ ਜੀ ਚਾਲੀ ਹਜ਼ਾਰ ਰੁਪਏ ਫਿਕਸ।
ਇਹ ਦੇ ਦਾਂਗੇ ਚਾਲੀ ਦੀ।
ਹਾਂਜੀ।
ਇਹ ਐਮ ਚਾਰ ਸੌ ਐਮ ਚਾਰ ਸੌ ਛਿਆਹਠ ਦੀ ਆ ਗਈ।
ਛਿਆਹਠ ਦੀ ਜੀ।
ਇਹ ਆ ਗਈ M ਚਾਰ ਸੌ ਛਿਆਹਠ ਦੀ H L D B ਦਾ ਬੁੱਲ ਆ। ਤੇ ਹੁਣ ਤੁਹਾਨੂੰ ਜਮੀ ਤੋਹਫਾ ਹੀ ਦਿਖਾ ਦਾਂਗੇ ਇੱਕ, ਜਿਹੜੀ ਹੁਣ ਆਊਗੀ ਅੱਗੇ। ਲਿਆ ਲਿਆ ਬਾਈ, ਨੇੜਿਓਂ ਜਿਹਾ ਫੜ ਲਾ ਮਾੜਾ ਜਿਹਾ ਤੇ ਇੱਥੇ ਖੜਾ ਲਾ ਮਾੜੀ ਜੀ, ਇੱਥੇ ਰੋਕ ਲਾ, ਇੱਥੋਂ ਦਿਖਾ ਦੇ ਗੈਰੀ ਸਿੰਘ। ਇਹਦਾ ਉਹ ਕੰਮ ਹੀ ਆ ਜਿਹੜਾ ਕਹਿੰਦੇ ਨੇ ਆਪਾਂ ਧੇਲਾ ਨਹੀਂ ਟੱਪਦਾ, ਧੇਲੇ ਵਾਲਾ ਸਿਸਟਮ ਹੀ ਆ। ਉਹੀ ਗੱਲ ਆ, ਇੱਕ ਤੋਂ ਇੱਕ ਟੌਪ ਹੀ ਆਈ ਜਾਊ, ਤੁਹਾਡਾ ਜੀ ਤਾਂ ਕਰੀ ਜਾਊਗਾ ਵੀ ਸਾਰੀ ਲੈ ਲਈਏ ਬਾਈ ਤੋਂ। ਇਹ ਕਿਹੜੇ ਸੀਮਨ ਦੀ ਆ ਜੀ?
ਇਹ ਐਮ ਉਨੱਤੀ ਦੀ ਜੀ।
ਐਮ ਉਨੱਤੀ ਦੀ।
ਹਾਂਜੀ, ਕਿਉਂਕਿ ਯਾਰ ਐਮ ਉਨੱਤੀ ਦਾ ਸਿੰਗ ਹੀ ਨਹੀਂ ਰਲਦਾ ਜੀ, ਬੈਕ ਤੋਂ ਮੁੜ ਕੇ ਘੁੰਮਦਾ ਜੀ।
ਘੁਮਾ ਲਓ ਜੀ ਮਾੜੀ ਜਿਹੀ ਨਾਲ। ਠੀਕ ਹੈ ਗੱਲ ਆ।
ਹਾਂਜੀ।
ਕੁਆਲਿਟੀ ਬਹੁਤ ਆ ਕੱਟੀ 'ਚ ਸ਼ਾਨਦਾਰ ਗੈਰੀ ਓਏ, ਪਿੱਛੇ ਨੂੰ ਮੁੜਿਆ ਹੋਇਆ, ਨਾ ਲੱਗਣ ਲੁੱਗਣ ਵਾਲਾ ਖਤਰਾ ਇਹਦੇ 'ਚ ਕੋਈ। ਤੇ ਬਾਕੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਫਿੱਟ ਫਿੱਟ ਨੇ, ਲੰਬੀਆਂ ਵੀ ਫੁੱਲ ਨੇ ਤੇ ਕੱਦ ਵੀ ਸੋਹਣਾ ਬਣਾਉਣਗੀਆਂ। ਇਹਦੀ ਉਮਰ ਕਿੰਨੀ ਆ ਬਾਈ?
ਇਹਦੀ ਉਮਰ ਸਵਾ ਦੋ ਸਾਲ ਜੀ। ਇਹਦੇ ਟੀਕਾ ਭਰਾਤਾ ਜੀ ਆਪਾਂ ਮੋਦੀ ਦਾ ਜੀ।
ਸਵਾ ਦੋ। ਠੀਕ ਹੈ ਜੀ। ਮੋਦੀ ਲక్ష్ਮੀ ਵਾਲੇ ਦਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਅੱਜ ਅਠਾਈ ਦਿਨ ਹੋ ਗਏ ਜੀ।
ਅਠਾਈ ਦਿਨ।
ਹਾਂਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਆਪਾਂ?
ਇਹਦਾ ਸੱਠ ਹਜ਼ਾਰ ਹੈ ਜੀ।
ਪੂਰਾ ਆ ਲੈ ਚੱਲੋ ਅੰਦਰ ਨੂੰ।
ਹਾਂਜੀ।
ਤੇ ਹੋਰ ਲਿਆ ਬਾਈ, ਅਗਲੇ ਨੰਬਰ ਵਾਲੀ ਕਿਹੜੀ ਰਹਿ ਗਈ? ਮੇਰਾ ਖਿਆਲ ਆ ਕਈ ਰਹਿੰਦੀਆਂ ਨੇ ਹਜੇ।
ਮੇਰਾ ਫੜੀ।
ਹਾਂ, ਇੱਥੋਂ ਦਿਖਾ ਦੇ ਕਰੀ, ਜਦੋਂ ਤੱਕ ਅਗਲੇ ਨੰਬਰ ਵਾਲੀ ਆਉਂਦੀ ਆ ਇਹਦੇ ਤੇ ਮਾਰ ਦੇ ਕੈਮਰਾ, ਇਹਦੀ ਤਸੱਲੀ ਕਰਾ ਦੇ ਜਮਾਂ ਇਹਨਾਂ। ਤੇ ਰੇਟ ਤੁਸੀਂ ਨੇ ਯਾਦ ਰੱਖਣਾ। ਤੇ ਹੁਣ ਆ ਗਈ ਕੁਆਲਿਟੀ ਹੋਰ, ਹੁਣ ਚੱਲ ਪਈ ਕਹਿੰਦੇ ਵੀ ਜਰਸੀ।
ਡੈਨਮਾਰਕ ਦੀ ਜੀ।
ਇਹ ਕਿਹੜੇ ਟੀਕੇ ਦੀ ਆ?
ਇਹ ਚਾਲੀ ਇੱਕ ਸੌ ਛਿਆਲੀ ਦੀ ਜੀ।
ਚਾਲੀ ਇੱਕ ਛਿਆਲੀ ਜਰਸੀ ਡੈਨਮਾਰਕ ਦਾ।
ਹਾਂਜੀ।
ਇਹ ਆਪਣੀ ਘਰ ਦੀ ਆ, ਖਰੀਦੀ ਵੀ ਆ?
ਨਹੀਂ ਸਰ, ਇਹ ਆਪਣੇ ਮਿੱਤਰ ਦਾ ਫਾਰਮ ਸੀਗਾ ਜੀ, ਉਹਨੇ ਫਾਰਮ ਛੱਡਤਾ ਸੀ, ਉਹ ਚਲਾ ਗਿਆ ਬਾਹਰ ਜੀ।
ਠੀਕ ਹੈ ਜੀ। ਇਹਦੀ ਉਮਰ ਕਿੰਨੀ ਕੁ ਆ ਬਾਈ?
ਇਹਦੀ ਚੌਦਾਂ ਦੇ ਪੂਰੇ ਪੰਦਰਵਾਂ ਲੱਗ ਗਿਆ ਜੀ।
ਪੰਦਰਵਾਂ ਮਹੀਨਾ।
ਹਾਂਜੀ।
ਗੱਭਣ ਤਾਂ ਨਹੀਂ ਬੋਲੀ ਹੈ ਜੀ?
ਨਹੀਂ ਜੀ, ਇੱਕ ਹੀਟ ਜੀ ਦਾ ਦੇਤੀ ਸੀ ਇਹਨੇ, ਪਰ ਸਾਨੂੰ ਆਪਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ।
ਠੀਕ ਹੈ ਗੱਲ। ਇਹਦੀ ਮਾਦਰ ਦਾ ਰਿਕਾਰਡ ਕੀ ਆ?
ਇਹਦਾ ਮਾਂ ਦਾ ਰਿਕਾਰਡ ਉਹਦੇ ਦੱਸਣ ਦੇ ਮੁਤਾਬਕ ਤੀਹ ਲੀਟਰ ਸੀਗਾ ਜੀ।
ਠੀਕ ਹੈ ਜੀ।
ਹਾਂਜੀ।
ਆ ਲੈ ਚੱਲੋ ਘੁਮਾ ਕੇ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਪੈਸੇ ਆਪਾਂ ਤੀਹ ਹਜ਼ਾਰ ਰੁਪਏ ਲੈਂਦੇ ਜੀ ਇਹਦਾ।
ਤੀਹ ਹਜ਼ਾਰ।
ਹਾਂਜੀ।
ਠੀਕ ਹੈ ਗੱਲ। ਆ ਥਾਣੇ ਦੇ ਆ ਗਏ ਸੱਜਣੋ ਸਿੰਗਲ ਚਾਰ ਹੀ। ਇਹ ਆ ਗਈ ਜਿੱਦਾਂ ਆਪਾਂ ਕਹਿ ਲੈਣਾ ਪੰਜਾਬ ਵਾਲੀ ਜਰਸੀ।
ਪਰ
ਇੱਥੇ ਖੜਾ ਲਾ ਬਾਈ ਮਾੜੀ ਜੀ, ਤੇ ਇੱਥੋਂ ਕਰਾ ਦੇ ਗੈਰੀ ਚੈੱਕ। ਇਹ ਬਾਈ ਕਹਿੰਦਾ ਦੇ ਦਾਂਗੇ ਤੀਹ ਹਜ਼ਾਰ ਦੀ। ਤੇ ਹੁਣ ਲਿਆ ਅਗਲੇ ਨੰਬਰ ਵਾਲੀ। ਖਤਮ ਆ।
ਹਾਂਜੀ।
ਹਾਂ, ਹੁਣ ਸਾਰੀਆਂ ਦਿਖਾਤੀਆਂ A to Z ਤਕਰੀਬਨ, ਨੰਬਰ ਕੋਈ ਰਿਹਾ ਨਹੀਂ। ਤੇ ਹੁਣ ਫਿਰ ਐਂ ਕਰ, ਤੇਰਾ ਨੰਬਰ ਬੋਲ ਦੇ ਫਿਰ।
ਨੰਬਰ ਆਪਣਾ ਚੁਰਾਨਵੇਂ ਛੇ ਸੌ ਅਠਵੰਜਾ ਜੀ, ਚੌਂਤੀ ਅੱਠ ਸੌ ਬਾਨਵੇਂ,
ਹਾਂਜੀ। ਚੁਰਾਨਵੇਂ ਛੇ ਸੌ ਅਠਵੰਜਾ ਚੌਂਤੀ ਅੱਠ ਸੌ ਬਾਨਵੇਂ।
ਚੌਂਤੀ ਅੱਠ ਸੌ ਬਾਨਵੇਂ ਜੀ। ਆਪਾਂ ਥੋੜ੍ਹਾ ਜਿਹਾ ਇੰਗਲਿਸ਼ ਵੀ ਬੋਲਦੇ ਨੇ ਜੀ, ਕਈ ਭਰਾ ਨੂੰ ਪੰਜਾਬੀ 'ਚ ਨਹੀਂ ਸਮਝ ਆਉਂਦੀ।
ਬੋਲ ਦਿਓ। ਠੀਕ ਹੈ ਗੱਲ।
ਨੌਂ ਚਾਰ ਛੇ ਪੰਜ ਅੱਠ ਤਿੰਨ ਚਾਰ ਅੱਠ ਨੌਂ ਦੋ।
ਹਾਂਜੀ। ਜ਼ਿਆਦੇ ਬੰਦੇ ਮੇਰੇ ਨਾਲ ਪੰਜਾਬੀ ਵਾਲੀ ਨੇ।
ਚਲੋ ਵਧੀਆ ਗੱਲ ਹੈ ਜੀ, ਅਸੀਂ ਪੰਜਾਬ ਨੂੰ ਕਹਿੰਦੇ ਹਾਂ ਵੀ ਪ੍ਰਮੋਟ, ਪੰਜਾਬੀ ਨੂੰ ਪ੍ਰਮੋਟ ਕਰੋ।
ਹਾਂ, ਉਹੀ ਗੱਲ ਆ ਵੀ ਆਪਾਂ ਤਾਂ ਇਹ ਚਾਹੁੰਦੇ ਆ ਵੀ ਆਪਣੀ ਭਾਸ਼ਾ ਅੱਗੇ ਜਾਵੇ, ਕਹਿਣ ਦਾ ਭਾਵ ਦੂਜੀ ਭਾਸ਼ਾ ਨੂੰ ਆਪਾਂ ਥੋੜਾ ਜਿਹਾ ਘੱਟ ਕਰ।
ਹਾਂਜੀ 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 ਬਿਲਕੁਲ ਜੀ। ਕਈ ਵਾਰ ਨਾ ਬਾਹਰ ਮਹਾਰਾਸ਼ਟਰ ਤੋਂ ਵੀ ਕਰ ਲੈਂਦੇ ਆ ਜੀ, ਆਊਟ ਸਟੇਟ।
ਹਾਂਜੀ ਹਾਂਜੀ, ਉਹ ਹਾਂ ਹਾਂ ਹਾਂ, ਉਹ ਸਾਰੀਆਂ ਸਟੇਟਾਂ ਨੇ ਭਰਾ ਦੇਖ ਲੈਂਦੇ ਆ, ਤਕਰੀਬਨ ਤਕਰੀਬਨ ਉਹ ਸਮਝਣ ਦੀ ਕੋਸ਼ਿਸ਼ ਵੀ ਕਰ ਲੈਂਦੇ ਆ, ਸਮਝ ਵੀ ਜਾਂਦੇ ਆ।
ਹਾਂਜੀ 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 ਜੀ ਜੀ ਜੀ।
ਤੇ ਪਿੰਡ ਕਿਹੜਾ ਬਈ ਆਪਣਾ?
ਪਿੰਡ ਆਪਣਾ ਹੈਗਾ ਪਿੰਡੀ ਢਿੱਲਵਾਂ ਜੀ, ਤੇ ਨੇੜੇ ਰਹਿ ਜਾਂਦਾ ਲੌਂਗੋਵਾਲ ਤੇ ਬੜਬਰ ਤੇ ਲੋਹਾ ਖੇੜਾ ਜੀ।
ਹਾਂਜੀ।
ਇਹ ਸਾਡੇ ਆਲੇ ਦੁਆਲੇ ਦੇ ਪਿੰਡ ਹੈ ਜੀ, ਬਹੁਤ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਦੀ ਦੂਰੀ ਤੇ ਨੇ ਜੀ।
ਤੇ ਲੋਹਾ ਖੇੜਾ ਆ ਗਿਆ। ਕਿੰਨੀ ਕਿੰਨੀ ਦੂਰੀ ਤੇ ਨੇ ਇਹ? ਠੀਕ ਹੈ ਗੱਲ।
ਸਾਡਾ ਇੱਕ ਛੋਟਾ ਜਿਹਾ ਪਿੰਡ ਹੈਗਾ, ਕਿਉਂਕਿ ਚੱਕ ਲੌਂਗੋਵਾਲ ਦਾ ਵੱਡਾ ਸੀਗਾ, ਤਾਂ ਕਰਕੇ ਖੇਤਾਂ 'ਚ।
ਠੀਕ ਹੈ ਜੀ। ਹਾਂ, ਉਹ ਧੂਤੇ ਨੇ ਲੈ ਲੈ ਗਿਆ ਧੂਤਾ ਤੁਹਾਡੇ ਪਿੰਡ ਨੂੰ ਵਰਲਡ ਲੈਵਲ ਤੇ ਨਾ।
ਹਾਂ, ਪਰ ਪਿੰਡੀਆਂ ਮਸ਼ਹੂਰ ਕਰਤੀਆਂ ਧੂਤੇ ਨੇ ਜੀ। ਧੂਤਾ ਨਾਲ ਆਪਣਾ ਧੂਤਾ ਆਪਣਾ ਮਿੱਤਰ ਵੀ ਹੈ।
ਠੀਕ ਹੈ ਗੱਲ। ਠੀਕ ਹੈ, ਸਾਰੀਆਂ ਪਿੰਡੀ ਮਸ਼ਹੂਰ ਕਰਤੇ ਆ, ਚੱਕਰ 'ਚ ਹੀ ਰਹਿੰਦਾ ਕੰਮ ਵੀ ਕਿਹੜੀ ਪਿੰਡੀ ਦਾ।
ਹਾਂਜੀ ਹਾਂਜੀ। ਲੌਂਗੋਵਾਲ ਦੀਆਂ ਗਿਆਰਾਂ ਪਿੰਡੀਆਂ ਨੇ ਜੀ, ਪਰ ਫੇਮਸ ਕਰਤੀ ਉਹਨੇ ਜ਼ਿਆਦਾ ਪਿੰਡੀ ਢਿੱਲਵਾਂ ਜੀ।
ਠੀਕ ਹੈ ਜੀ।
ਹਾਂਜੀ।
ਅਗਰ ਇੱਕ ਵਾਰੀ ਕੈਮਰਾ ਦੜਾ ਦੇ ਸਾਰੇ ਪਸ਼ੂਆਂ ਦੇ ਇੱਧਰਲੇ ਬੰਨੇ।
ਇੱਕ ਵਾਰੀ ਮਾਰ ਕੇ ਕੈਮਰਾ ਤੁਹਾਨੂੰ ਫੇਰ ਦਿਖਾ ਦੇਣਾ। ਅੰਦਰ ਖੜੇ ਸੱਜਣੋ, ਚੀਜ਼ਾਂ ਬਾਈ ਕੋਲ ਕੁਆਲਿਟੀ ਦੀਆਂ ਨੇ, ਟੌਪ ਦੇ ਸੀਮਨ ਦੀਆਂ ਨੇ, ਟੌਪ ਦੇ ਸੀਮਨਾਂ ਤੋਂ ਅੱਗੇ ਹੈਗੀਆਂ ਗੱਬਣ। ਉਹੀ ਗੱਲ ਆ ਵੀ ਪੈਸੇ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚੰਗੀ ਚੀਜ਼ ਖਰੀਦਣੀ ਆ, ਪੈਸੇ ਤੁਹਾਨੂੰ ਖਰਚ ਕਰਨੇ ਪੈਣੇ ਆ। ਨੇੜੇ ਆ ਕੇ ਚੈੱਕ ਕਰਕੇ ਲਿਜਾਣ ਦੀ ਤੁਹਾਡੀ ਡਿਊਟੀ ਆ, ਕਿਉਂਕਿ ਆਪਣਾ ਕੰਮ ਹੁੰਦਾ ਤੁਹਾਨੂੰ ਟੌਪ ਤੋਂ ਟੌਪ ਦਾ ਪਸ਼ੂ ਦਿਖਾਉਣਾ। ਤੇ ਅੱਜ ਤਕਰੀਬਨ ਤਕਰੀਬਨ ਬਾਈ ਕੋਲੇ ਤੁਹਾਨੂੰ ਆਪਾਂ ਬਾਰਾਂ ਤੇਰਾਂ ਨਗ ਦਿਖਾਤੇ ਬਾਈ, ਹਨਾ? ਆ ਬਾਰਾਂ ਤੋਂ ਤੇਰਾਂ ਨਗ ਨੇ ਬਾਈ ਕੋਲੇ ਫੋਰ ਸੇਲ, ਇੱਕ ਤੋਂ ਇੱਕ, ਟੌਪ ਤੋਂ ਟੌਪ ਹੀ ਨੇ ਸਾਰੇ। ਤੇ ਬਾਕੀ ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।